ਲਗਭਗ 100 ਤੋਂ ਦੇ ਕਰੀਬ ਜਾਂ ਉਹਦੇ ਆਸੇ-ਪਾਸੇ ਅਧਿਕਾਰੀ ਜਿਹੜਾ ਹੈਗਾ, ਅੱਜ ਅਸੀਂ ਇਕੱਠੇ ਇਹ ਜਿਹੜੀ ਸਰਚ ਆਪਰੇਸ਼ਨ ਤੇ Flag March ਕਰ ਰਹੇ ਹਾਂ। CAPF ਦੀਆਂ ਟੁਕੜੀਆਂ ਵੀ ਸਾਡੇ ਨਾਲ ਨੇ, ਜਿਹੜੀਆਂ ਕਿ ਇਲੈਕਸ਼ਨ ਦੇ ਦੌਰਾਨ ਇਹਨਾਂ ਦੀ ਡਿਊਟੀ ਜਿਹੜੀ ਹੈਗੀ ਹੈ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਹੇਗੀ। ਤੇ ਪੈਦਲ ਜਿਹੜਾ ਹੈਗਾ ਮੁਹੱਲਿਆਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਇੱਕ ਵਧੀਆ ਜਿਹੜਾ ਮੈਸੇਜ ਲੋਕਾਂ ਤੱਕ ਜਾਂਦਾ ਕਿ ਪੁਲਿਸ ਦੀ ਜਿਹੜੀ ਰੀਚ ਹੈਗੀ ਹੈ, ਪੁਲਿਸ ਦੀ ਪਹੁੰਚ ਹੈ, ਉਹ ਸਾਰੇ ਇਲਾਕਿਆਂ ਤੱਕ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਤਸਵੀਰਾਂ ਤੁਹਾਨੂੰ ਫਰੀਦਕੋਟ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚ ਅੱਜ ਇੱਕ ਪੁਲਿਸ ਵੱਲੋਂ Flag March ਕੱਢਿਆ ਜਾ ਰਿਹਾ ਹੈ, ਤਾਂ ਜੋ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ, ਉਸ ਨੂੰ ਲੈ ਕੇ ਅੱਜ ਦਾ ਜਿਹੜਾ ਇਹ Flag March ਕੱਢਿਆ ਜਾ ਰਿਹਾ ਹੈ। ਤਮਾਮ ਜ਼ਿਲ੍ਹੇ ਦੇ ਪੁਲਿਸ ਅਧਿਕਾਰੀ ਮੌਜੂਦ ਨੇ। ਗੱਡੀਆਂ ਦੇ ਵਿੱਚ ਪਹਿਲਾਂ ਸ਼ੁਰੂਆਤ ਕੀਤੀ ਹੈ, ਇਸ ਤੋਂ ਅੱਗੇ ਜਿਹੜਾ ਪੈਦਲ ਮਾਰਚ ਹੈ ਇਹ ਜਿਹੜਾ ਕੱਢਿਆ ਜਾਵੇਗਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਵਿੱਚ Flag March ਅੱਜ ਜਿਹੜਾ ਕੱਢਿਆ ਜਾ ਰਿਹਾ ਹੈ, ਤਾਂ ਜੋ ਲੋਕਾਂ ਦੀ ਸੁਰੱਖਿਆ ਦਾ ਕਿਤੇ ਨਾ ਕਿਤੇ ਜਿਹੜਾ ਖਿਆਲ ਰੱਖਿਆ ਜਾਵੇ। ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਪੁਲਿਸ ਮੁਲਾਜ਼ਮ ਮੌਜੂਦ ਨੇ। ਤਮਾਮ ਗੱਡੀਆਂ ਦਾ ਜਿਹੜਾ ਕਾਫਲਾ ਅੱਜ ਇਸ Flag March ਦੇ ਨਾਲ ਜਾ ਰਿਹਾ ਹੈ। ਤਾਂ ਪੂਰੇ ਫਰੀਦਕੋਟ ਸ਼ਹਿਰ ਦੇ ਵੱਖ-ਵੱਖ ਬਸਤੀਆਂ ਦੇ ਵਿੱਚੋਂ ਹੁੰਦਾ ਹੋਇਆ, ਸ਼ਹਿਰ ਦੇ ਵਿੱਚ ਦੀ ਹੁੰਦਾ ਹੋਇਆ Flag March ਵਾਪਸ ਪੁਲਿਸ ਲਾਈਨ ਕੋਲੇ ਇਹ ਸਮਾਪਤੀ ਹੋਊਗੀ, ਕਿਉਂਕਿ ਜਿਹੜਾ ਪੁਲਿਸ ਲਾਈਨ ਦੇ ਕੋਲੋਂ ਹੀ ਇਸ ਦੀ ਸ਼ੁਰੂਆਤ ਹੋਈ ਹੈ। ਤਾਂ ਇਸ ਦੀ ਅਗਵਾਈ ਕਰ ਰਹੇ ਨੇ SSP Faridkot ਹਰਜੀਤ ਸਿੰਘ। ਤਮਾਮ ਪੁਲਿਸ ਅਧਿਕਾਰੀ ਜਿਹੜੇ ਅੱਜ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿ ਅੱਜ ਦੇ Flag March ਦਾ ਮੁੱਖ ਮਕਸਦ ਕੀ ਹੈ। ਤਾਂ ਫਰੀਦਕੋਟ ਦੀ ਜਿਹੜੀ ਇੱਕ ਬਸਤੀ ਦੇ ਵਿੱਚ ਜਿਹੜਾ ਇਹ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ, SSP Faridkot ਹਰਜੀਤ ਸਿੰਘ ਵੀ ਨਾਲ ਮੌਜੂਦ ਨੇ ਤੇ ਨਾਲ ਉਹਨਾਂ ਦੇ ਜਿਹਨੇ ਪੁਲਿਸ ਅਧਿਕਾਰੀ ਮੌਜੂਦ ਨੇ, ਤਾਂ ਨਾਲ ਹੀ ਮਿਲਟਰੀ ਫੋਰਸ ਦੇ ਨੌਜਵਾਨ ਵੀ ਮੌਜੂਦ ਨੇ। ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਵਿੱਚ ਇਹ ਅੱਜ ਪਹਿਲਾਂ ਗੱਡੀਆਂ ਤੇ ਮਾਰਚ ਕੱਢਿਆ ਗਿਆ ਸੀਗਾ ਤੇ ਹੁਣ ਪੈਦਲ ਮਾਰਚ। SSP Faridkot ਸਾਡੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਪਹਿਲਾਂ।
Thank you.
Sir, ਅੱਜ ਦਾ ਜਿਹੜਾ Flag March ਦਾ ਮੁੱਖ ਮਕਸਦ ਕੀ ਹੈ?
ਇਹਦੇ 'ਚ ਸਾਡਾ ਮੁੱਖ ਤੌਰ 'ਤੇ ਜਿਹੜੇ ਕੁਝ ਸੰਵੇਦਨਸ਼ੀਲ ਏਰੀਆ ਨੇ, ਸੈਂਸਿਟਿਵ ਏਰੀਆ, ਜਿੱਥੇ ਕਿ ਇਲੈਕਸ਼ਨ ਦੇ ਮੱਦੇਨਜ਼ਰ ਕ੍ਰਾਈਮ ਹੋਣ ਦੀ ਸੰਭਾਵਨਾ ਹੈ ਜਾਂ ਜਿਹੜੇ ਰੈਗੂਲਰਲੀ ਜਿੱਥੇ ਕਿ ਛੋਟੇ ਮੋਟੇ ਕ੍ਰਾਈਮ ਹੁੰਦਾ ਰਹਿੰਦਾ, ਇਹਨਾਂ ਇਲਾਕਿਆਂ ਦੇ ਵਿੱਚ ਸਾਡੇ ਵੱਲੋਂ ਅੱਜ ਜਿਹੜਾ ਹੈਗਾ ਪੈਦਲ Flag March ਕੀਤਾ ਜਾ ਰਿਹਾ। ਅਤੇ ਇਸ ਤੋਂ ਇਲਾਵਾ ਇਲੈਕਸ਼ਨ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਪੈਦਾ ਹੋਵੇ ਪੁਲਿਸ ਪ੍ਰਤੀ, ਇਸੇ ਮਕਸਦ ਨਾਲ ਅਸੀਂ ਜਿਹੜਾ ਹੈਗਾ ਇਹ ਆਪਣੀ ਜਿਹੜੀ ਰੈਗੂਲਰ ਐਕਸਰਸਾਈਜ਼ ਹਰ ਮਹੀਨੇ ਕਰਦੇ ਹਾਂ, ਉਹਦੇ ਤਹਿਤ ਅੱਜ Flag March ਕੀਤਾ ਜਾ
ਕਿੰਨੇ ਅਧਿਕਾਰੀ ਆ ਔਰ ਕਿੰਨੇ ਜਿਹੜੇ ਮੁਲਾਜ਼ਮ ਤੁਹਾਡੇ ਨਾਲ?
ਰਿਹਾ। ਲਗਭਗ 100 ਤੋਂ ਦੇ ਕਰੀਬ ਜਾਂ ਉਹਦੇ ਆਸੇ-ਪਾਸੇ ਅਧਿਕਾਰੀ ਜਿਹੜਾ ਹੈਗਾ ਅੱਜ ਅਸੀਂ ਇਕੱਠੇ ਇਹ ਜਿਹੜੀ ਸਰਚ ਆਪਰੇਸ਼ਨ ਤੇ Flag March ਕਰ ਰਹੇ ਹਾਂ। ਅਤੇ ਇਹਦੇ ਵਿੱਚ CAPF ਦੀਆਂ ਟੁਕੜੀਆਂ ਵੀ ਸਾਡੇ ਨਾਲ ਨੇ, ਜਿਹੜੀਆਂ ਕਿ ਇਲੈਕਸ਼ਨ ਦੇ ਦੌਰਾਨ ਇਹਨਾਂ ਦੀ ਡਿਊਟੀ ਜਿਹੜੀ ਹੈਗੀ ਹੈ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰਹੇਗੀ। ਅਤੇ ਔਰ 4 SHO ਅਤੇ 3 ਗੈਸਟਡ ਅਫਸਰ ਮੇਰੇ ਤੋਂ ਇਲਾਵਾ ਜਿਹੜੇ ਅੱਜ ਮੇਰੇ ਨਾਲ ਮੌਜੂਦ ਨੇ। CAPF ਦੇ ਅਸਿਸਟੈਂਟ ਕਮਾਂਡੈਂਟ ਸਾਹਿਬ ਵੀ ਨਾਲ ਨੇ ਅਤੇ ਇਸੇ ਦੇ ਤਹਿਤ ਜਿਹੜਾ ਹੈਗਾ ਅੱਜ ਅਸੀਂ ਇਹ ਕਾਰਵਾਈ ਕਰ ਰਹੇ ਹਾਂ।
ਸਰ, ਇਹ ਕਿੱਥੋਂ ਸ਼ੁਰੂਆਤ ਹੋਈ ਹੈ? ਕਿਉਂਕਿ ਪਹਿਲਾਂ ਗੱਡੀਆਂ ਤੇ ਮਾਰਚ ਸੀਗਾ, ਹੁਣ ਤੁਸੀਂ ਪੈਦਲ ਆ ਗਏ ਹੋ।
ਇਹ ਕਿਉਂਕਿ ਜਿਹੜੇ ਕੁਛ ਸੰਵੇਦਨਸ਼ੀਲ ਇਲਾਕੇ ਨੇ ਜਾਂ ਮੁਹੱਲੇ ਨੇ, ਉੱਥੇ ਪੈਦਲ ਜਿਹੜਾ ਹੈਗਾ ਜਾ ਕੇ ਜਿਹੜਾ ਹੈਗਾ ਸਾਨੂੰ ਕ੍ਰਾਈਮ ਨਾਲ ਰਿਲੇਟਡ ਵਿਅਕਤੀਆਂ ਦੇ ਬਾਰੇ ਵਿੱਚ ਸੂਚਨਾ ਮਿਲਦੀ ਹੈ। ਇੱਕ ਸਾਨੂੰ ਹੁਣੇ ਹੀ ਜਿਹੜਾ ਹੈਗਾ ਬਿਨਾਂ ਨੰਬਰੀ ਸਕੂਟੀ ਮਿਲੀ ਔਰ ਉਹਦੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਵਿਅਕਤੀ ਦੀ। ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਮਿਲਿਆ ਜਿਹਦੇ ਕਾਗਜ਼ ਵਿਅਕਤੀ ਦੇ ਕੋਲ ਨਹੀਂ ਸੀ। ਅਤੇ ਪੈਦਲ ਜਿਹੜਾ ਹੈਗਾ ਮੁਹੱਲਿਆਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਉਹ ਇੱਕ ਵਧੀਆ ਜਿਹੜਾ ਮੈਸੇਜ ਲੋਕਾਂ ਤੱਕ ਜਾਂਦਾ ਕਿ ਪੁਲਿਸ ਦੀ ਜਿਹੜੀ ਰੀਚ ਹੈਗੀ ਹੈ, ਪੁਲਿਸ ਦੀ ਪਹੁੰਚ ਹੈ, ਉਹ ਸਾਰੇ ਇਲਾਕਿਆਂ ਤੱਕ ਹੈ।
ਇਸ ਤੋਂ ਇਲਾਵਾ ਜਿਵੇਂ ਹੁਣ ਬਜ਼ਾਰਾਂ ਦੇ ਵਿੱਚ ਪਬਲਿਕ ਪਲੇਸ ਹੈ ਜਾਂ ਆਪਾਂ ਰੇਲਵੇ ਸਟੇਸ਼ਨ ਦੀ ਗੱਲ ਕਰ ਲਈਏ, ਬੱਸ ਸਟੈਂਡ ਦੀ ਗੱਲ ਕਰ ਲਈਏ, ਉੱਥੇ ਵੀ ਅੱਜ ਦਾ ਇਹ ਸਮੂਲਿਤ ਕਰੋ?
ਅੱਜ ਜਿਹੜਾ ਹੈਗਾ ਸਾਡਾ ਜਿਹੜਾ ਦੁਪਹਿਰ ਬਾਅਦ ਦੇ ਪ੍ਰੋਗਰਾਮ 'ਚ ਵਿੱਚ ਕੁਝ ਚੀਜ਼ਾਂ ਨੇ, ਪਰ ਜਿਵੇਂ ਤੁਹਾਨੂੰ ਧਿਆਨ ਹੋਏਗਾ ਕਿ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ 'ਤੇ ਜਿਹੜਾ ਹੈਗਾ ਅਸੀਂ ਰੈਗੂਲਰ ਚੈਕਿੰਗ ਕਰਵਾਉਂਦੇ ਰਹਿੰਦੇ ਹਾਂ। ਬਾਜ਼ਾਰ ਦੇ ਵਿੱਚ ਅੱਜ Flag March ਵੀ ਕਰਾਂਗੇ।
ਸਰ, ਲੋਕਾਂ ਨੂੰ ਕੋਈ ਮੈਸੇਜ ਫਿਰ ਵੀ?
ਲੋਕਾਂ ਨੂੰ ਇਹ ਮੈਸੇਜ ਹੈ ਕਿ 112 ਨੰਬਰ 'ਤੇ ਉਹ ਜਿਹੜਾ ਹੈਗਾ ਸਾਨੂੰ ਕਿਸੇ ਵੀ ਕਿਸਮ ਦੀ ਕੋਈ ਘਟਨਾ ਜਿਹੜੀ ਕਿ ਗੈਰ ਕਾਨੂੰਨੀ ਹੈ, ਉਹਦੇ ਬਾਰੇ ਵਿੱਚ ਸਾਨੂੰ ਸੂਚਨਾ ਉਹ ਦੇ ਸਕਦੇ ਨੇ। ਔਰ ਇਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਦਾ ਸੀ ਵਿਜਲ ਐਪ ਹੈ, ਜਿਹਦੇ 'ਚ ਕਿ ਇਲੈਕਸ਼ਨ ਨਾਲ ਰਿਲੇਟਡ ਕਿਸੇ ਕਿਸਮ ਦੀ ਵੀ ਕੋਈ ਜੇਕਰ ਉਹਨਾਂ ਨੂੰ ਵਾਇਲੇਸ਼ਨ ਜਾਂ ਲੱਗਦੀ ਹੈ ਤਾਂ ਉਹਦੇ ਬਾਰੇ ਵਿੱਚ ਜਿਹੜਾ ਹੈਗਾ ਸਾਨੂੰ ਸੀ ਵਿਜਲ ਐਪ 'ਤੇ ਵੀ ਜਿਹੜਾ ਹੈਗਾ ਉਹ ਕੰਪਲੇਂਟ ਕਰ ਸਕਦੇ।
Thank you very much. ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿਉਂਕਿ ਫਰੀਦਕੋਟ ਦੇ ਪੂਰੇ ਪੁਲਿਸ ਦੇ ਉੱਚ ਅਧਿਕਾਰੀ ਨਾਲ ਮੌਜੂਦ ਨੇ। ਤਾਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ BSF ਦੀਆਂ ਜਿਹੜੇ ਕੰਪਨੀ ਦੇ ਜਵਾਨ ਵੀ ਇੱਥੇ ਨਾਲ ਇਹਨਾਂ ਦੇ ਮੌਜੂਦ ਨੇ। ਪੂਰੇ ਫਰੀਦਕੋਟ ਦੇ ਵਿੱਚ।
ਪੁਲਿਸ ਵੱਲੋਂ ਇਹ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ। ਪਹਿਲਾਂ ਜਿਹੜੀ ਸਟਾਰਟਿੰਗ ਹੋਈ ਸੀ ਪੁਲਿਸ ਲਾਈਨ ਤੋਂ ਗੱਡੀਆਂ ਰਾਹੀਂ ਜਿਹੜੀ ਸਟਾਰਟਿੰਗ ਹੋਈ ਸੀਗੀ, ਤਾਂ ਹੁਣ ਪੈਦਲ ਮਾਰਚ ਆ ਜਿਹੜਾ ਸਾਰੀਆਂ ਬਸਤੀਆਂ ਦੇ ਵਿੱਚ ਇਹ ਅੱਜ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਵਿੱਚ ਲਗਾਤਾਰ ਪੁਲਿਸ ਵੱਲੋਂ ਜਿਹੜਾ ਲੋਕਾਂ ਦੇ ਸੁਰੱਖਿਆ ਵਾਸਤੇ ਅਜਿਹੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਅੱਜ ਉਸੇ ਹੀ ਉਪਰਾਲੇ ਨੂੰ ਅੱਗੇ ਵਧਾਉਂਦੇ ਹੋਏ ਪੂਰੇ ਸ਼ਹਿਰ ਦੇ ਵਿੱਚ ਲੋਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਨੂੰ ਇਹ ਸੰਦੇਸ਼ ਦੇਣ ਵਾਸਤੇ ਕਿ ਪੁਲਿਸ ਤੁਹਾਡੇ ਨਾਲ ਖੜੀ ਹੈ, ਤੁਹਾਡੇ ਨਾਲ ਹਰ ਵਕਤ ਖੜੀ ਹੈ। ਤਾਂ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਵੇਂ SSP ਨੇ ਇੱਕ ਨੰਬਰ ਵੀ ਜਾਰੀ ਕੀਤਾ ਹੈ, ਤਾਂ ਉਸ ਨੰਬਰ ਤੇ ਵੀ ਤੁਸੀਂ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਤੁਸੀਂ ਕਾਲ ਕਰ ਸਕਦੇ ਹੋ, ਪੁਲਿਸ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਅੱਜ ਦਾ ਇਹ Flag March ਆਪਾਂ ਕਹਿ ਸਕਦੇ ਹਾਂ ਕਿ ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਅੱਜ ਜਿਹੜਾ ਰੱਖਿਆ ਗਿਆ ਹੈ। ਗੁਰਜੀਤ ਸਿੰਘ ਰਮਾਨਾ, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।